1 ਜਨਵਰੀ ਪੰਜਾਬ ਦੇ ਮੌਸਮ ਦਾ ਹਾਲ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਨਵੇਂ ਸਾਲ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹਾਂ ਨੇ ਕੀਤੀ ਹੈ। ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੇ ਛਰਾਟੇ ਸ਼ੁਰੂ ਹੋ ਗਏ ਸੀਗੇ। ਖਾਸ ਕਰਕੇ ਬਠਿੰਡਾ, ਬਰਨਾਲਾ, ਮੁਕਤਸਰ, ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਇਹਨਾਂ ਖੇਤਰਾਂ ਦੇ ਵਿੱਚ ਕਈ ਜਗ੍ਹਾ ਰਾਤ ਵੇਲੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਜਾਂ ਗਿੱਲ ਛਿੱਟ ਛਰਾਟੇ ਚਾਦਰ ਭੇਂ ਮੀਂਹ ਪੈਂਦਾ ਹੋਇਆ ਦਿਖਾਈ ਦਿੱਤਾ। ਰਾਜਸਥਾਨ ਦੇ ਵਿੱਚ ਇਹ ਮੀਂਹ ਕੱਲ੍ਹ ਦੁਪਹਿਰ ਵੇਲੇ ਤੋਂ ਸ਼ੁਰੂ ਹੋਇਆ ਸੀਗਾ। ਪੰਜਾਬ ਦੇ ਵਿੱਚ ਅੱਜ ਇਹ ਦਿਨ ਮੁੱਖ ਰਹੇਗਾ। ਹਰਿਆਣੇ ਦੇ ਵੀ ਕਈ ਖੇਤਰਾਂ ਦੇ ਵਿੱਚ ਅੱਜ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ। ਜੇਕਰ ਅੱਜ ਕੁਝ ਕੁ ਖੇਤਰਾਂ ਦੇ ਵਿੱਚ ਧੁੱਪ ਲੱਗਦੀ ਹੈ ਤਾਂ ਗਰਜ ਲਿਸ਼ਕ ਨਾਲ ਕਿਤੇ ਕਿਤੇ ਬਰੀਕ ਗੜੇਮਾਰੀ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਮੀਂਹ ਹਲਕੇ ਤੋਂ ਦਰਮਿਆਨਾ ਰਹੇਗਾ। ਇੱਕ ਦੋ ਤਹਿਸੀਲਾਂ ਵਿੱਚ ਆਮ ਨਾਲੋਂ ਵੱਧ ਵੀ ਪੈ ਸਕਦਾ ਹੈ। ਕੁਝ ਕੁ ਖੇਤਰਾਂ ਦੇ ਵਿੱਚ ਸਿਰਫ ਚਾਦਰ ਭੇਂ ਵਾਲਾ ਵੀ ਰਹਿ ਸਕਦਾ ਹੈ। ਸੋ ਸਾਰਾ ਦਿਨ ਬੱਦਲਵਾਈ ਦੇ ਨਾਲ ਰੁਕ ਰੁਕ ਕੇ ਮੀਂਹ ਦੀਆਂ ਕਾਰਵਾਈਆਂ ਅੱਜ ਵੱਖ-ਵੱਖ ਜਗ੍ਹਾ ਦੇਖਣ ਨੂੰ ਮਿਲਣਗੀਆਂ। ਠੰਡ ਦੇ ਵਿੱਚ ਅੱਜ ਚੋਖਾ ਵਾਧਾ ਦੇਖਣ ਨੂੰ ਮਿਲੇਗਾ। ਕੋਲਡ ਡੇ ਲੱਗਦਾ ਹੋਇਆ ਦਿਖਾਈ ਦੇਵੇਗਾ। ਟੈਂਪਰੇਚਰ ਹੇਠਾਂ ਵੱਲ ਨੂੰ ਆਉਂਦੇ ਹੋਏ ਦਿਖਾਈ ਦੇਣਗੇ। ਇਹ ਮੀਂਹ ਕੱਲ੍ਹ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਵਿੱਚ ਐਕਟਿਵ।